ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਵਿੱਚ ਅੱਧੀ ਰਾਤ ਨੂੰ ਦਹਿਸ਼ਤ ਫੈਲਾਉਣ ਵਾਲੀ ਇੱਕ ਘਟਨਾ ਵਾਪਰੀ ਹੈ। ਦੋ ਹਜ਼ਾਰ ਬਾਰਾਂ ਵਿੱਚ ਏਐਸਆਈ ਰਵਿੰਦਰਪਾਲ ਸਿੰਘ ਕਤਲकांਡ ਵਿੱਚ ਦੋਸ਼ੀ ਠਹਿਰਾਏ ਗਏ ਅਤੇ ਸਜ਼ਾ ਭੁਗਤ ਰਹੇ ਧਰਮਜੀਤ ਸਿੰਘ ਉਰਫ ਧਰਮਾ, ਜੋ ਕਿ ਚੌਦਾਂ ਦਿਨ ਦੀ ਪੈਰੋਲ ਤੇ ਜੇਲ੍ਹ ਤੋਂ ਬਾਹਰ ਆਇਆ ਸੀ, ਨੂੰ ਉਸਦੇ ਘਰ ਦੇ ਸਾਹਮਣੇ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਮੋਟਰਸਾਈਕਲ ਤੇ ਸਵਾਰ ਕਰੀਬ ਤਿੰਨ ਨੌਜਵਾਨ ਰਾਤ ਲਗਭਗ ਬਾਰਾਂ ਵਜੇ ਧਰਮਾ ਦੇ ਘਰ ਦੇ ਸਾਹਮਣੇ ਪਹੁੰਚੇ ਅਤੇ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਲੱਗਣ ਦੇ ਬਾਵਜੂਦ ਧਰਮਾ ਨੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਚਾਰ ਤੋਂ ਪੰਜ ਗੋਲੀਆਂ ਲੱਗਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਧਰਮਾ ਦੀ ਪਤਨੀ ਨੇ ਖੁਲਾਸਾ ਕੀਤਾ ਹੈ ਕਿ ਜੇਲ੍ਹ ਅੰਦਰ ਉਸ ਦਾ ਜੱਗੂ ਭਗਵਾਨਪੁਰੀਆ ਗੈਂਗ ਦੇ ਮੈਂਬਰਾਂ ਨਾਲ ਝਗੜਾ ਹੋਇਆ ਸੀ। ਉਸਨੇ ਇਹ ਵੀ ਦੱਸਿਆ ਕਿ ਧਰਮਾ ਨੇ ਘਰ ਆ ਕੇ ਕਿਹਾ ਸੀ ਕਿ ਉਸ ਨੂੰ ਜੱਗੂ ਭਗਵਾਨਪੁਰੀਆ ਤੋਂ ਖਤਰਾ ਹੈ ਅਤੇ ਉਹ ਆਪਣੀ ਜਾਨ ਨੂੰ ਲੈ ਕੇ ਚਿੰਤਿਤ ਹੈ। ਘਟਨਾ ਦੀ ਸੂਚਨਾ ਮਿਲਦਿਆਂ ਸਾਰ ਹੀ ਛੇਹਰਟਾ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪੂਰੇ ਇਲਾਕੇ ਨੂੰ ਘੇਰ ਕੇ ਜਾਂਚ ਸ਼ੁਰੂ ਕਰ ਦਿੱਤੀ।
ਬਾਰਾਂ ਵਜੇ ਮੈਂ ਦਰਵਾਜ਼ਾ ਖੋਲ੍ਹਿਆ, ਨਾਲ ਹੀ ਨਾਲ ਹੀ ਕੋਈ ਤਿੰਨ ਮੁੰਡੇ ਆਏ ਆ ਮੋਟਰਸਾਈਕਲ 'ਤੇ ਅਤੇ ਇਹਨਾਂ ਨੇ ਇੱਥੇ ਗੱਡੀ ਲਾਉਣ ਦੇ ਸੀਗੇ। ਮੈਂ ਬੈਕ ਕਰਾਉਣ ਨਹੀਂ ਹਾਂ ਗੱਡੀ, ਉਹ ਮੁੰਡੇ ਖਲੋ ਖਲੋਤੇ ਇਹਨਾਂ ਲਾਗੇ, ਤਿੰਨ ਜਾਣੇ ਸੀਗੇ। ਪਹਿਲਾਂ ਮੋਨਾ ਸੀਗੇ ਅਤੇ ਪਿਛਲੇ ਸ਼ਾਇਦ ਦੋ ਸਰਦਾਰ ਹੀ, ਉਹਨਾਂ ਕੋਲ ਵੈਪਨ ਸੀਗੇ। ਉਹਨਾਂ ਨੇ ਖਲੋਤਿਆਂ ਨੇ ਦੋ ਉਹਨਾਂ ਨੇ ਫਾਇਰ, ਦੋਵਾਂ ਗੰਨਾਂ ਤੋਂ ਫਾਇਰ ਕੀਤੇ। ਬਸ ਉਦੋਂ ਹੀ ਇਹ ਗੱਡੀ ਇੱਕਦਮ ਪਿੱਛੇ ਟੱਕ ਹੋਈ ਆ, ਟੱਕ ਹੁੰਦੀ ਹੁੰਦੀ ਪਿੱਛੋਂ ਤੱਕ ਚੱਲੇ ਗਈ ਗੱਡੀ। ਬਾਅਦ 'ਚ ਨਹੀਂ।
ਤੇ ਕਿੰਨ- ਕਿੰਨੇ ਸੀਗੇ ਮੁੰਡੇ ਜਿਹੜੇ ਜਿਹਨਾਂ ਵੱਲੋਂ ਫਾਇਰਿੰਗ ਕੀਤੀ ਗਈ?
ਉਹ ਤਿੰਨ ਜਾਣੇ ਸੀਗੇ।
ਤੇ ਪਤਾ ਕਿੰਨੀਆਂ ਗੋਲੀਆਂ ਚਲਾਈਆਂ ਤੁਹਾਨੂੰ?
ਹਾਂਜੀ, ਦੋਵਾਂ ਗੰਨਾਂ ਤੋਂ ਚੱਲੀਆਂ, ਕਾਫੀ ਗੋਲੀਆਂ ਚਲਾਈਆਂ ਉਹਨਾਂ ਨੇ। ਮੈਨੂੰ ਮੈਂ ਰੌਂਦ ਨਹੀਂ ਗਿਣੇ ਕਿੰਨੇ ਕਿੰਨੇ ਨਹੀਂ, ਦੋਵਾਂ ਗੰਨਾਂ ਤੋਂ ਚਲਾਈ।
ਤੇ ਉਹਨਾਂ ਦੇ ਲੱਗੀਆਂ ਕਿੰਨੀਆਂ ਨੇ ਗੋਲੀਆਂ?
ਜੀ ਭਾਜੀ, ਮੈਨੂੰ ਪਤਾ ਨਹੀਂ ਜੇ ਕਿੰਨੀਆਂ ਲੱਗੀਆਂ ਗੋਲੀਆਂ। ਮੇਰੇ ਖਿਆਲ ਨਾਲ ਸ਼ਾਇਦ ਇੱਥੇ ਮੱਥੇ 'ਤੇ ਲੱਗੀਆਂ ਅਤੇ ਅੱਖ 'ਤੇ ਲੱਗੀ ਆ।
ਕੋਈ ਧਮਕੀ ਧਮਕੀ ਜੱਗੂ ਭਗਵਾਨਪੁਰੀਆ ਵੱਲੋਂ ਪਹਿਲਾਂ ਆਈ ਸੀਗੀ ਇਹਨਾਂ ਨੂੰ ਕੋਈ?
ਹਾਂਜੀ, ਵੈਸੇ ਲੜਾਈ ਹੋਈ ਸੀਗੀ ਜੇਲ੍ਹ ਦੇ ਵਿੱਚ ਇਹਨਾਂ ਦੀ ਉਹਦੇ ਉਹਦੇ ਨਾਲ। ਵੈਸੇ ਤਾਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ। ਉਹ ਉਹਦੇ ਕਰਕੇ ਉਹਨੂੰ ਉਹ ਤੋਂ ਜ਼ਰੂਰ ਕਹਿੰਦੇ ਹੁੰਦੇ ਸੀ ਵੀ ਮੈਂ ਮੈਨੂੰ ਜੱਗੂ ਤੋਂ ਖਤਰਾ, ਮੈਨੂੰ ਜੱਗੂ ਤੋਂ ਖਤਰਾ ਹੈ।
ਤੇ ਕਦੋਂ ਕੁ ਹੋਈ ਸੀ ਲੜਾਈ, ਕੁਛ ਪਤਾ ਹੈ ਜੇਲ੍ਹ ਦੀ?
ਜੇਲ੍ਹ 'ਚ ਹੀ ਹੋਈ ਸੀਗੀ ਭਾਜੀ, ਪਰਚਾ ਦਰਜ ਸੀ, ਉਹਦੀ ਤਰੀਕ ਸੀਗੀ ਕੱਲ੍ਹ ਪਰਸੋਂ, ਚੌਵੀ ਤਰੀਕ ਨੂੰ ਉਹਦੀ ਤਰੀਕ ਸੀਗੀ ਜੱਗੂ ਦੀ, ਭੁਗਤ ਕੇ ਆਏ ਸੀਗੇ।
ਅੱਛਾ ਜੀ। ਕਿਹੜੀ ਜੇਲ੍ਹ ਵਿੱਚ ਬੰਦ ਸੀਗੇ ਉਹ, ਕਿੰਨੇ ਚਿਰ ਦੀ ਪੈਰੋਲ ਵਾਸਤੇ, ਛੁੱਟੀ ਵਾਸਤੇ ਗਏ ਸੀ?
ਇਹ ਚੌਦਾਂ ਦਿਨਾਂ ਦੀ ਪਰੋਲ ਸੀਗੀ, ਉਹਨੂੰ ਫਤਾਹਪੁਰ ਜੇਲ੍ਹ 'ਚ ਬੰਦ ਸੀ।
ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਹ ਕਤਲ ਗੈਂਗਵਾਰ ਦੇ ਨਾਲ ਜੁੜਿਆ ਹੋਇਆ ਦਿਸਦਾ ਹੈ। ਹਾਲਾਂਕਿ ਅਧਿਕਾਰੀਆਂ ਨੇ ਕਿਹਾ ਕਿ ਸਾਰੇ ਪੱਖਾਂ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਕਿਸੇ ਵੀ ਐਂਗਲ ਨੂੰ ਅਣਦੇਖਿਆ ਨਹੀਂ ਕੀਤਾ ਜਾਵੇਗਾ। ਇਸ ਕਤਲ ਨਾਲ ਛੇਹਰਟਾ ਅਤੇ ਆਸ-ਪਾਸ ਦੇ ਇਲਾਕੇ ਵਿੱਚ ਲੋਕਾਂ ਵਿੱਚ ਡਰ ਅਤੇ ਰੋਸ ਪੈਦਾ ਹੋ ਗਿਆ ਹੈ। ਪੁਲਿਸ ਨੇ ਕਿਹਾ ਕਿ ਨੇੜਲੇ ਘਰਾਂ ਅਤੇ ਦੁਕਾਨਾਂ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਜੋ ਦੋਸ਼ੀਆਂ ਦੀ ਪਹਿਚਾਣ ਕਰਕੇ ਉਹਨਾਂ ਦੀ ਗ੍ਰਿਫਤਾਰੀ ਜਲਦ ਕੀਤੀ ਜਾ ਸਕੇ।
ਇਹ ਕਰੀਬ ਸਵਾ ਕੁ ਬਾਰਾਂ ਵਜੇ ਇਤਲਾਹ ਮਿਲੀ ਸੀ ਕਿ ਹੁਕਮ ਚੰਦ ਕਲੋਨੀ ਜਿਹੜੀ ਆ ਦਵਾਈਆਂ ਵਾਲਾ ਬਾਜ਼ਾਰ ਛੇਹਰਟੇ 'ਚ, ਇਹ ਗੋਲੀਆਂ ਲੱਗਣ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ। ਜੋ ਮੌਕੇ ਤੇ ਪਹੁੰਚੇ ਆ, ਜ਼ਖਮੀ ਵਿਅਕਤੀ ਦਾ ਨਾਮ ਹੈ ਧਰਮਜੀਤ ਸਿੰਘ ਧਰਮਾ, ਸਨ of Darshan Singh ਹੈ। ਇਹ ਦੋ ਹਜ਼ਾਰ ਬਾਰਾਂ ਵਿੱਚ ਏਐਸਆਈ ਰਵਿੰਦਰਪਾਲ ਸਿੰਘ ਦੇ ਕਤਲ ਕੇਸ ਵਿੱਚ ਇਹਨੂੰ ਸਜ਼ਾ ਹੋਈ ਸੀ ਤੇ ਇਸ ਟਾਈਮ ਬਾਰਾਂ ਤਰੀਕ ਨੂੰ ਪੈਰੋਲ ਤੇ ਆਇਆ ਸੀ ਤੇ ਗਿਆਰਾਂ ਬਾਰਾਂ ਕੁ ਵਜੇ ਦੇ ਕਰੀਬ ਜਿਹੜਾ ਇਹ ਆਪਣੀ ਗੱਡੀ ਕਰੇਟਾ ਜਿਹੜੀ ਘਰ ਦੇ ਬਾਹਰ ਪਾਰਕ ਕਰ ਰਿਹਾ ਸੀ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ, ਉਹਨਾਂ ਨੇ ਜਿਹੜੀ ਫਾਇਰਿੰਗ ਕਰਕੇ ਉਹਨੂੰ ਜ਼ਖਮੀ ਕਰ ਦਿੱਤਾ ਤੇ ਹਸਪਤਾਲ ਜਾ ਕੇ ਜਿਹੜੀ ਇਹਦੀ ਮੌਤ ਹੋ ਗਈ।
ਜੇਲ੍ਹ ਦੇ ਵਿੱਚ ਬੰਦ ਸੀ, ਕਿੰਨੇ ਦਿਨ ਦੀ ਪੈਰੋਲ ਵਾਸਤੇ ਬਾਹਰ ਆਏ ਹੋ?
ਇਹ ਅਜੇ ਵੈਰੀਫਾਈ ਕਰ ਰਹੇ ਆ ਕਿੰਨੇ ਦਿਨ ਦੀ ਪੈਰੋਲ ਸੀ, ਰਿਕਾਰਡ ਚੈੱਕ ਕਰਕੇ ਦੱਸ ਸਕਦੇ ਆ। ਬਾਰਾਂ ਤਰੀਕ ਨੂੰ ਪੈਰੋਲ ਤੇ ਬਾਹਰ ਆਇਆ ਸੀ।
ਕੋਈ ਪਤਾ ਲੱਗਾ ਕਿ ਕਿੰਨੇ ਰੌਂਦ ਗੋਲੀਆਂ ਜਿਹੜੀਆਂ ਚੱਲੀਆਂ ਨੇ?
ਜਿਹੜੀ ਸੀਸੀਟੀਵੀ ਫੁਟੇਜ ਆਸ-ਪਾਸ ਤੋਂ ਪਤਾ ਲੱਗੇ, ਤਿੰਨ ਨੌਜਵਾਨ ਆਏ, ਆਪਣੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਫਾਇਰਿੰਗ ਕੀਤੀ।